ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਮੈਂ ਇਸ ਟਾਈਮ ਨਵਾਂ ਪਿੰਡ ਹੁੰਦਲ ਨਹਿਰ ਤੇ ਖੜ੍ਹਾ ਹਾਂ ਜੀ, ਜਿੱਥੇ ਪਕੌੜੇ ਬੜੇ ਮਸ਼ਹੂਰ ਹੈ ਜੀ। ਜਿੱਥੇ ਪਕੌੜੇ ਬੜੇ ਮਸ਼ਹੂਰ ਹੈ, ਉਸ ਨਹਿਰ ਦੇ ਪੁਲ ਉੱਤੇ ਖੜ੍ਹਾ ਵਾਂ ਜੀ। ਤੇ ਅੱਜ ਦਾ ਜਿਹੜਾ ਆਡਰ ਹੈਗਾ ਸੀ, ਉਹ ਹੈਗਾ ਜੀ ਨਵੇਂ ਪਿੰਡ ਹੁੰਦਲ। ਉੱਥੇ ਸਪੈਸ਼ਲ ਕਿਸੇ ਨੇ ਮੰਜਿਆਂ ਦੇ ਕਵਰ ਜਿਹੜੇ ਉਹ ਮੰਗਾਏ ਸੀ ਤੇ ਉਹ ਆਪਾਂ ਆਡਰ ਜਿਹੜਾ ਭੁਗਤਾ ਕੇ ਆਏ ਹਾਂ। ਤੇ ਇਸ ਵਾਰ ਉੱਥੇ ਖੜ੍ਹੇ ਹਾਂ ਨਹਿਰ ਪੁਲ ਉੱਤੇ, ਤੁਹਾਨੂੰ ਪੂਰੀ ਲੋਕੇਸ਼ਨ ਦਿਖਾਲਦੇ ਹਾਂ। ਤੇ ਸਾਡੇ ਚੈਨਲ ਤੇ ਨਵੇਂ ਤੇ ਤੁਹਾਨੂੰ ਜੀ ਆਇਆਂ ਆਖਦੇ ਹਾਂ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰ ਲਓ, ਕਮੈਂਟ ਕਰ ਲਓ, ਸਬਸਕ੍ਰਾਈਬ ਕਰ ਲਓ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ, ਠੀਕ ਹੈ ਜੀ। ਤੇ ਸਾਡਾ YouTube channel ਹੈ Tarloksurekha ਔਰ ਸਾਡਾ Instagram channel ਹੈ, ਉਹ ਵੀ Tarloksurekha ਜੀ। ਲਓ ਜੀ, ਤੁਹਾਨੂੰ ਦਿਖਾਲਦੇ ਹਾਂ ਪੂਰੀ ਲੋਕੇਸ਼ਨ, ਨਵਾਂ ਪਿੰਡ ਹੁੰਦਲ ਨੀਅਰ ਨਹਿਰ ਪੁਲ, ਠੀਕ ਹੈ ਜੀ, ਜਿੱਥੇ ਪਕੌੜੇ ਬੜੇ ਮਸ਼ਹੂਰ ਹੈ ਜੀ। ਤੇ ਤੁਹਾਨੂੰ ਦਿਖਾਲਦੇ ਹਾਂ ਫਿਰ ਉਹ ਲੋਕੇਸ਼ਨ ਜੀ। ਹਾਂਜੀ। ਲਓ ਜੀ, ਇੱਧਰ ਹੈਗਾ ਜੀ ਨਹਿਰ ਦਾ ਪੁਲ ਤੇ ਆਹ ਹੈਗਾ ਜੀ ਇੱਧਰ ਨੂੰ ਹਰਚੋਵਾਲ ਰੋਡ ਔਰ ਇੱਧਰਲੀ ਸਾਈਡ ਨੂੰ ਹੈਗਾ ਜੀ ਗੁਰਦਾਸਪੁਰ ਪੁਲ। ਆਪਾਂ ਪੁਲ ਦੇ ਉੱਪਰ ਖੜ੍ਹੇ ਹਾਂ। ਕਿਹੜਾ ਅੱਡਾ ਵੇ? ਕਿਹੜਾ ਤਿਬੜੀ ਪੁਲ ਬੋਲਦੇ, ਕੀ ਬੋਲਦੇ ਨੇ?
ਇਹਨੂੰ? ਇਹਨੂੰ ਟਿੱਬਰ ਵਾਲੀ ਨਹਿਰ ਵੀ ਬੋਲਤੇ ਬੱਬੇ ਵਾਲੀ ਕੀ ਵੀ ਬੋਲਤੇ।
ਨਹਿਰ ਹੈ ਨਾ, ਟਿੱਬਰ। ਬੱਬੇ ਵਾਲੀ, ਹਾਂ ਜੀ। ਆਪਾਂ ਨਹਿਰ ਤੇ ਖੜ੍ਹੇ ਹਾਂ ਜਿੱਥੇ ਪਕੌੜੇ ਬੜੇ ਮਸ਼ਹੂਰ ਏ ਤੇ ਉੱਥੇ ਆਪਾਂ ਖੜ੍ਹੇ ਹਾਂ। ਇੱਥੇ ਆਡਰ ਸੀ ਇੱਕ ਨਵਾਂ ਪਿੰਡ ਹੁੰਦਲ। ਪਹਿਲਾਂ ਵੀ ਉਹਨਾਂ ਕਾਫੀ ਸਾਡੇ ਕੋਲ ਸਮਾਨ ਲਿਆ, ਮੰਜੇ ਦੇ ਕਵਰ ਲਏ ਸੀ ਤੇ ਅੱਜ ਵੀ ਉਹਨਾਂ ਸਪੈਸ਼ਲ ਸਾਡੇ ਕੋਲ ਮੰਜੇ ਦੇ ਕਵਰ ਜਿਹੜੇ ਮੰਗਾਏ ਸੀ ਤੇ ਉਹ ਭੁਗਤਾ ਕੇ ਮੈਂ ਇੱਥੇ ਪਹੁੰਚਿਆ ਵਾਂ ਨਹਿਰ ਦੇ ਪੁਲ ਉੱਪਰ ਤੇ ਇਹ ਲੋਕੇਸ਼ਨ ਤੁਹਾਨੂੰ ਦਿਖਾ ਰਹੇ ਹਾਂ ਜੀ। ਠੀਕ ਹੈ ਜੀ, ਇੱਧਰਲੀ ਸਾਈਡ ਤੇ ਹਰਚੋਵਾਲ ਹੈ ਜੀ ਔਰ ਇੱਧਰਲੀ ਸਾਈਡ ਤੇ ਹੈਗਾ ਜੀ ਗੁਰਦਾਸਪੁਰ। ਆਪਾਂ ਪੁਲ ਦੇ ਉੱਪਰ ਖੜ੍ਹੇ ਹਾਂ ਤੇ ਤੁਹਾਨੂੰ ਦਿਖਾਲਦੇ ਹਾਂ ਇਸ ਅੱਡੇ ਦਾ ਪੂਰਾ ਲੋਕੇਸ਼ਨ ਜੀ। ਠੀਕ ਹੈ ਜੀ। ਹਾਂਜੀ। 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 ਲਓ ਜੀ, ਆਪਾਂ ਤਿਬੜੀ ਪੁਲ ਤੇ ਖੜ੍ਹੇ ਹਾਂ ਤੇ ਆਹ ਸਾਹਮਣੇ ਵੇਰਕੇ ਵਾਲੀ ਦੁਕਾਨ ਹੈ ਤੇ ਆਹ ਸਾਹਮਣੇ ਹੈਗਾ ਜੀ, ਇੱਥੇ ਪਕੌੜੇ ਬੜੇ ਕੱਢੇ ਜਾਂਦੇ, ਤਲੇ ਜਾਂਦੇ ਆ। ਤੇ ਆਹ ਜੀ ਹੈਗੀ ਉੱਥੇ ਗੋਲਗੱਪਾਂ ਦੀ ਰੇਹੜੀ, ਠੀਕ ਹੈ ਜੀ। ਤੇ ਤੁਹਾਨੂੰ ਦਿਖਾਲਦੇ ਆ ਉਹ ਦੁਕਾਨ ਜਿੱਥੇ ਲੋਕੀ ਦੂਰੋਂ ਦੂਰੋਂ ਆਣ ਕੇ ਪਕੌੜੇ ਖਾਂਦੇ ਆਣ ਕੇ, ਤੇ ਪਕੌੜੇ ਇਹਨਾਂ ਦੇ ਬੜੇ ਮਸ਼ਹੂਰ ਹੈ ਜੀ। ਤੇ ਕਰਦੇ ਤੁਹਾਡੇ ਦਰਸ਼ਨ ਦੀਦਾਰ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਠੀਕ, ਠੀਕ ਹੈ ਜੀ। ਪਾਬੰਦੀ ਕੋਈ? ਚਲੋ ਠੀਕ, ਠੀਕ ਹੈ, ਠੀਕ ਹੈ। ਚਲੋ ਜੀ, ਪਹੁੰਚੇ ਆਪਾਂ ਨਹਿਰ ਪੁਲ ਤੇ। ਵੀਡੀਓ ਬਣਾਉਣ ਤੋਂ ਇਹ ਕਹਿੰਦੇ ਵੀ ਨਹੀਂ ਬਣਾਉਣੀ, ਕੋਈ ਗੱਲ ਨਹੀਂ, ਠੀਕ ਹੈ ਜੀ। ਬਾਕੀ ਪਕੌੜੇ ਇਹਨਾਂ ਕੋਲ ਆਪਾਂ ਖਾਂਦੇ ਆ ਤੇ ਨਾਲੇ ਘਰ ਵਾਸਤੇ ਲੈ ਕੇ ਜਾਂਦੇ ਆ। ਤੇ ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਤੇ ਨਵੇਂ ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਕਰੋ, ਕਮੈਂਟ ਕਰੋ। ਔਰ ਬਾਕੀ ਫੇਰ ਤੁਹਾਡੇ ਨਾਲ ਵੀਡੀਓ ਕਰਾਂਗੇ ਸਾਂਝੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਵਾਸਤੇ। ਚਲੋ ਜੀ, ਇੱਥੇ ਕਰਦੇ ਵੀਡੀਓ ਆਪਾਂ ਲਾਈਕ। ਹਾਂਜੀ, ਠੀਕ ਹੈ ਜੀ। ਹਾਂਜੀ।